ਹਾਂਜੀ, ਸਭ ਤੋਂ ਪਹਿਲਾਂ ਸਾਰੇ ਆਪਣਾ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਤੁਸੀਂ ਸਾਰੇ? ਤੇ ਅੱਜ ਤਰੀਕ ਹੋਈ ਆ ਨੌਂ ਸਤੰਬਰ ਤੇ ਦੋ ਹਜ਼ਾਰ ਪੰਜੀ, ਤੁਸੀਂ ਦੇਖ ਜਾਂਦੇ ਹੋ। ਤੇ ਅੱਜ ਆਪਾਂ ਖੇਤ ਆਏ ਹੋਏ ਨੇ, ਸਵੇਰ ਦਾ ਟਾਈਮ ਆ, ਅੱਠ ਵਜੇ ਹੋਏ ਤੇ ਆਪਾਂ ਤੁਸੀਂ ਦੇਖ ਜਾਂਦੇ ਆ ਆਪਣੀ ਬਾਸਮਤੀ ਆ। ਉਹਦੀ ਆਪਣੀ ਬਾਸਮਤੀ ਆ ਪੀ ਬੀ ਸੋਲਾਂ ਬਾਨਵੇਂ। ਬਾਕੀ ਤੁਸੀਂ ਦੇਖ ਜਾਂਦੇ ਨਿਸ਼ਾਰਾ ਆ ਜਾ ਇਹਦਾ ਸਾਰਾ ਹੀ। ਤੇ ਇਹ ਅੱਜ ਪੈਂਹਠ ਦਿਨਾਂ ਦੀ ਹੋਈ ਆ, ਤੁਹਾਡੇ ਸਾਹਮਣੇ ਆਪਾਂ ਦਿਖਾਇਆ ਜਾਂਦੇ ਤੈਨੂੰ ਦੇਖ ਲੈ, ਪੈਂਹਠ ਦਿਨਾਂ ਦੀ ਹੋ ਰਹੀ ਹੈ। ਤੇ ਬਾਕੀ ਜਿਹੜਾ ਮੀਂਹ ਪੈ ਰਿਹਾ ਜਿਹੜਾ ਮਾੜੇ ਮੋਟੇ ਵੇ ਦਾਣੇ ਇਹਦੇ ਹੀ ਦਾਗੀ ਜਿਹੇ ਹੋ ਰਹੇ ਪਏ, ਜੇ ਮੀਂਹ ਪੈਂਦਾ ਰਿਹਾ ਹਫ਼ਤਾ ਹੋ ਗਿਆ ਸੀ। ਤੇ ਬਾਕੀ ਆਪਣੀ ਬਾਸਮਤੀ ਓਕੇ ਆ ਪੂਰੀ, ਤੇ ਦੇਖ ਹੀ ਰਹੀ। ਤੇ ਆ ਆਪਣਾ ਝੋਨਾ ਨਾ ਪੀ ਦਾ ਇੱਕ ਸੌ ਇਕੱਤੀ ਝੋਨਾ, ਤੁਸੀਂ ਵੇਖ ਲਓ। ਨਿਛਾਰਾ ਇਹਦਾ ਅਜੇ ਇੱਕ ਟਾਈਮ ਨਹੀਂ ਆਇਆ ਸਾਰਾ ਹੀ, ਇਹ ਅੱਸੀ ਪਰਸੈਂਟ ਆ ਗਿਆ ਨਿਛਾਰਾ। ਤੇ ਬਾਕੀ ਤੁਸੀਂ ਦੇਖ ਲਓ, ਪਰ ਇਹਦੇ ਯਾਰ ਮੀਂਹ ਦਾ ਇਹ ਵੇਲਾ ਮੁੰਜਰਾ ਵੇਲਾ ਕੀ ਹਾਲ ਹੋ ਗਿਆ, ਪੂਰੀਆਂ ਕੱਢੀਆਂ ਜਾਈਆਂ ਮੁੰਜਰਾਂ। ਤੇ ਇਹਨੂੰ ਆਪਾਂ ਸਪਰੇਅ ਕਰਤੀ ਸੀ, ਪਹਿਲੇ ਸਪਰੇਅ ਆਪਾਂ ਕਰਤੀ ਸੀ ਸੁੰਡੀ ਦੀ ਪੱਤੇ ਲਵੇ ਦੀ, ਉਹ ਵੀ ਤੇਰੀ ਆਦਤ ਦੀ। ਤੇ ਅੱਜ ਹੋਈ ਆ ਨੌਂ, ਕਮ ਕਮ ਸੋਲਾਂ ਸਤਾਰਾਂ ਦਿਨ ਹੋ ਰਹੇ ਆ, ਸੋਲਾਂ ਸਤਾਰਾਂ ਦਿਨ ਹੋ ਰਹੇ ਇੱਦਾਂ। ਤੇ ਹੁਣ ਆਪਾਂ ਇਹਨੂੰ ਦੂਜੀ ਸਪਰੇਅ ਕਰਨੀ ਆ ਕਲੋ ਇਹ ਹਫ਼ਤੇ ਨੂੰ, ਮੈਂ ਨਾ ਹਫ਼ਤਾ ਵੇਟ ਕਰ ਲਈਏ ਤੇ ਮੁੜ ਕੇ ਆਪਾਂ ਸਪਰੇਅ ਕਰਦੀ ਇਹਨੂੰ ਤੇਲੇ ਦੀ। ਤੇ ਬਾਸਮਤੀ ਆਪਣੀ ਪੂਰੀ ਓਕੇ ਆ। ਤੇ ਬਾਕੀ ਵਾਹਿਗੁਰੂ ਜੀ ਮਿਹਰ ਕਰਨ ਤੇ ਮਿਹਰ ਭਰਿਆ ਹੱਥ ਰੱਖੇ ਫਸਲਾਂ ਤੇ। ਤੇ ਆਹ ਗੱਲ ਆ ਵੇਲਾ ਆਪਣਾ ਜਾਂ ਪੀ ਦਾ ਇੱਕ ਸੌ ਇਕੱਤੀ ਝੋਨਾ ਨਹੀਂ ਆ, ਇਹਦਾ ਨਿਛਾਰਾ ਦਾ ਇੱਕ ਟਾਈਮ ਨਹੀਂ ਹੋਇਆ ਸਾਰਾ ਹੀ। ਇਹ ਕਿਤੇ ਕਿਤੇ ਹੋਇਆ ਪੰਜਾਹ ਪਰਸੈਂਟ ਹੋਇਆ, ਤੁਸੀਂ ਵੇਖ ਲਓ। ਬਾਕੀ ਵੇਖ ਲਓ, ਆ ਜਾਣਾ ਬਾਹਰ। ਤੇ ਬਾਕੀ ਆ ਵੇਖ ਲਓ, ਇਹ ਗੋਭ ਦੇ ਵਿੱਚ ਹੀ ਆ, ਇਹ ਵੇਖ ਲਓ, ਇਹ ਇਹਦੇ ਗੋਭ ਦੇ ਵਿੱਚ ਹੀ ਆ ਨਿਛਾਰਾ। ਇਹ ਆ ਤੇ ਸਾਰਾ ਇੱਕ ਟਾਈਮ ਨਹੀਂ ਆ ਰਿਹਾ। ਇਹ ਲੱਦੀ ਸੀ ਬਾਈ ਜੂਨ ਦੀ, ਇਹ ਬਾ ਝੋਨਾ ਬਾਈ ਜੂਨ ਦਾ ਲੱਦਾ ਬਾਈ ਝੋਨਾ ਜਿਹੜਾ। ਤੇ ਆਹ ਲੱਦਾ ਸੀ ਸੋਲਾਂ ਜੂਨ ਦਾ, ਸੋਲਾਂ ਤੇ ਵੀਹ ਜੂਨ ਦਾ, ਇਹਦਾ ਹੋ ਗਿਆ ਇੱਦਾਂ ਅੱਸੀ ਪਰਸੈਂਟ ਹੋ ਗਿਆ ਇੱਦਾਂ। ਬਾਕੀ ਨਿਕਲ ਆਉਣਾ ਤੈਨੂੰ ਸਾਰਾ। ਇਹ ਸਾਰਾ ਹੀ ਪੀ ਦਾ ਇੱਕ ਸੌ ਇਕੱਤੀ ਹੈ ਝੋਨਾ। ਇਹ ਮਾੜੇ ਮੋਟੇ ਦਾਣੇ ਦਾਗੀ ਕਰਤੇ ਨਾ ਮੀਂਹ ਨੇ। ਬਾਕੀ ਝੋਨਾ ਓਕੇ ਆ ਫਿਰ।
ਤੁਹਾਨੂੰ ਆਪਾਂ ਦਿਖਾ ਹੀ ਦਿੱਤਾ ਨਾ, ਤੁਸੀਂ ਦੇਖ ਲਓ। ਤੇ ਇੱਧਰ ਵੀ ਵੇਖ ਲਓ ਹਾਲ। ਇਹ ਸਹੀ ਕਹਿੰਦੇ ਜਾਂਦੇ ਜਾਂ ਪੀੜਾ ਚੋਂ ਕੱਤਿਆ ਵਾ ਨਿਸਾਰਾ ਇੱਕ ਟਾਈਮ ਨਹੀਂ ਦਾ ਸਹੀ ਕਰਦਾ, ਆਪਾਂ ਦੇਖ ਹੀ ਲਿਆ ਨਾ ਇਹ ਪਹਿਲੀ ਗੱਲ ਆ ਰਿਹਾ ਤਾਂ ਝੋਨਾ। ਤੇ ਬਾਕੀ ਤੁਸੀਂ ਦੇਖ ਲਓ, ਆਹ ਵੇਖ ਲਓ, ਆਹ ਤੇ ਨਿਕਲੇ ਵਿੱਚ ਹੀ ਜਿਹੜੇ ਗੋਬ ਦੇ ਵਿੱਚ ਹੀ ਆ। ਤੇ ਬਾਕੀ ਵੇਖ ਲਓ ਬਾਹਰ ਆ ਜਾ ਸਾਰਾ ਹੀ, ਵੇਖ ਲਓ ਕਿਤੇ ਕਿਤੇ। ਬਾਕੀ ਆਪਾਂ ਝਾੜ ਤੇ ਵੇਖਾਂਗੇ, ਵਾਹਿਗੁਰੂ ਜੀ ਮਿਹਰ ਕਰਨ, ਚੰਗਾ ਭਲਾ ਝਾੜ ਨਿਕਲੇ। ਅੱਗੇ ਵੀ ਆ, ਇੱਧਰ ਪਾਣੀ ਦਾ ਬਚਾਅ ਵਾ, ਇਹ ਤੋਂ ਛਪਿਆਵਾਂ ਇੱਧਰ ਪੈਂਦਾ ਆਪਣੇ ਇੱਧਰ ਦਸ ਪੰਦਰਾਂ ਕਿਲੋਮੀਟਰ ਆ ਇੱਧਰ ਕੋਟ ਬੁੱਧਾ ਵਾਲੀ ਸਾਈਡ। ਤੇ ਇਹ ਪਹਿਲਾਂ ਦੁਬਲੀ ਆ, ਨਾਲ ਕੋਟ ਬੁੱਧਾ ਦਾ, ਉੱਥੋਂ ਅੱਗੇ ਛਪਿਆਵਾਂ ਦਾ ਜਿਹੜਾ ਬੰਨ ਵਾ। ਤੇ ਆਪਣਾ ਇੱਧਰ ਪੱਤੀ ਵਾਲਾ ਇਲਾਕਾ ਨਾ, ਇੱਧਰ ਸਾਰਾ ਹੀ ਜਿੰਨੇ ਵੀ ਪਿੰਡ ਵਾ, ਇਹਦਾ ਬਚਾਅ ਵਾ ਨਾਲੇ। ਦਾਣੇ ਵੀ ਲੱਗ ਕਿਤੇ ਕਿਤੇ ਹੋਈਆਂ ਨਾ, ਜ਼ਿਆਦਾ ਨਹੀਂ ਹੋਇਆ, ਕਿਤੇ ਕਿਤੇ ਹੋਏ ਵੇਖ ਲਓ। ਇਹ ਆਪਾਂ ਵੀਡੀਓ ਪਾਈ ਛੱਬੀ ਅਦਦ ਦੀ, ਆਹ ਤੇ ਛੱਕ ਟੱਪਦੇ ਸੀ ਪਾਣੀ ਨਾਲ। ਆਪਾਂ ਚੈਨਲ ਤੇ ਵੀਡੀਓ ਪਾਈ ਆ, ਇਹਦੀ ਟਾਹਲੀਆਂ ਦਿੱਤੀਆਂ ਨਾ, ਟਾਹਲੀਆਂ, ਇਹ ਤੋਂ ਆਂਦਾ ਛੱਕ ਟੱਪਦੀ ਸੀ। ਇਹ ਬਾਕੀ ਤੁਸੀਂ ਦੇਖ ਲਓ। ਓਕੇ।